ਤੁਹਾਨੂੰ ਸਭ ਨੂੰ ਪਤਾ ਹੈ ਕਿ ਟਾਈਮ ਜਿਹੜਾ ਹੋ ਚੁੱਕਿਆ ਹੈ ਸਤਾਈ ਤਰੀਕ ਤੜਕੇ ਤਿੰਨ ਵਜੇ ਦਾ ਹੋ ਚੁੱਕਿਆ। ਕੱਲ ਛੱਬੀ ਤਰੀਕ ਨੂੰ ਸਾਡੇ ਪਿੰਡ ਦਸ਼ਮੇਸ਼ ਸਪੋਰਟਸ ਕਲੱਬ ਵੱਲੋਂ ਕਬੱਡੀ ਕੱਪ ਕਰਾਇਆ ਗਿਆ ਸੀ, ਠੀਕ ਹੈ, ਜਿਸ ਦੇ ਵਿੱਚ ਫਾਈਨਲ ਮੈਚ ਦੇ ਵਿੱਚ ਬਰਸਾਲਪੁਰ ਤੇ ਕੜਿਆਣੇ ਦੀ ਟੀਮ ਪਹੁੰਚੀ ਸੀਗੀ, ਠੀਕ ਹੈ ਜੀ, ਜਿਹਦੇ ਵਿੱਚ ਕਮੇਟੀ ਨੇ ਫੈਸਲਾ ਲਿਆ ਸੀ ਕਿ ਤੀਹ ਤੀਹ ਰੇਡਾਂ ਪੈਣਗੀਆਂ ਵੀ ਤਾਂ ਅਸੀਂ ਜਿਹੜੇ ਇਨਾਮ ਖਿਡਾਰੀਆਂ ਨੂੰ ਦਵਾਂਗੇ। ਬਟ ਖਿਡਾਰੀਆਂ ਵੱਲੋਂ ਪ੍ਰੈਸ਼ਰ ਦਿੱਤਾ ਗਿਆ, ਖਾਸ ਕਰਕੇ ਗੁਰਵਿੰਦਰ ਕੜਿਆਣਾ ਘਾਗੇ ਵਾਲਾ, ਗੁਰਵਿੰਦਰ ਘਾਗੇ ਵਾਲੇ ਵੱਲੋਂ ਪ੍ਰੈਸ਼ਰ ਦਿੱਤਾ ਗਿਆ ਵੀ ਅਸੀਂ ਇੰਨੀਆਂ ਰੇਡਾਂ ਨਹੀਂ ਪਾਉਣੀਆਂ ਹੈਗੀਆਂ, ਇਹਨਾਂ ਨੂੰ ਘੱਟ ਕਰੋ। ਕਮੇਟੀ ਨੇ ਪੱਚੀ ਦਾ ਫੈਸਲਾ ਲਿਆ ਵੀ ਪੱਚੀ ਦਾ ਕਰੋ। ਉਹਨਾਂ ਨੇ ਫਿਰ ਆਪਸ ਵਿੱਚ ਸਹਿਮਤੀ ਕਰਕੇ ਸਾਢੇ ਵੀਹ ਤੇ ਇੱਕੀ ਪੁਆਇੰਟਾਂ ਦੇ ਮੈਚਾਂ ਤੇ ਆ ਗਏ ਕਿ ਸਾਡੇ ਵੀਹ ਜਾਂ ਇੱਕੀ ਰੇਡਾਂ ਦੇ ਹੀ ਅਸੀਂ ਮੈਚ ਖੇਡਾਂਗੇ। ਤੇ ਜਦੋਂ ਪਹਿਲੀ ਰੇਡ ਪਈ ਜਦੋਂ ਪਹਿਲੀ ਰੇਡ ਪਈ ਉਹ ਡੇਢ ਨੰਬਰ ਦੀ ਰੇਡ ਸੀਗੀ, ਬਰਸਾਲਪੁਰ ਵੱਲੋਂ ਰੇਡ ਪਾਈ ਗਈ ਹੈ ਤੇ ਆਪਣੀ ਦੂਜੀ ਜਿਹੜੀ ਟੀਮ ਸੀਗੀ ਕੜਿਆਣਾ, ਉਹਨਾਂ ਦੇ ਜਾਫੀ ਵੱਲੋਂ ਜੱਫਾ ਲਾਇਆ ਗਿਆ ਸੀ। ਬਟ ਜਿਹੜਾ ਸਾਡਾ ਰੈਫਰੀ ਸੀਗਾ ਉਹਦੇ ਵੱਲੋਂ ਜਿਹੜਾ ਫੈਸਲਾ ਦਿੱਤਾ ਗਿਆ ਉਹ ਆਪਣਾ ਬਰਸਾਲਪੁਰ ਦੀ ਟੀਮ ਨੂੰ ਦਿੱਤਾ ਗਿਆ ਤੇ ਬਟ ਜਿਹੜੀ ਦੂਸਰੀ ਟੀਮ ਸੀਗੀ ਸਾਡੀ, ਉਹਨਾਂ ਨੇ ਉਹ ਚੀਜ਼ ਤੇ ਹੋਲਡ ਲਿਆ ਕਿ ਇਹ ਪੁਆਇੰਟ ਦਾ ਮਸਲਾ ਹੈ ਤੇ ਉਹ ਪੁਆਇੰਟ ਐਂਡ ਤੱਕ ਹੋਲਡ ਰਿਹਾ। ਜਦੋਂ ਮੈਚ ਵੀਹ ਰੇਡਾਂ ਦੇ ਪਹੁੰਚ ਗਿਆ, ਵੀਹ ਪੁਆਇੰਟਾਂ ਦੇ ਪਹੁੰਚ ਗਿਆ, ਤਾਂ ਉਸ ਟਾਈਮ ਰੈਫਰੀ ਨੇ ਦੂਸਰੀ ਟੀਮ ਨੂੰ, ਬਰਸਾਲਪੁਰ ਦੀ ਟੀਮ ਨੂੰ ਇਹ ਕਹਿਤਾ ਕਿ ਤੁਸੀਂ ਜਿੱਤ ਗਏ, ਕੱਪੜੇ ਪਾ ਲਓ, ਮੈਚ ਖਤਮ ਕਰਤਾ। ਤੇ ਉਹਨਾਂ ਨੇ ਜਿਹੜਾ ਉਹ ਹੋਲਡ ਵਾਲਾ ਪੁਆਇੰਟ ਸੀਗਾ ਉਹ ਉਹਨਾਂ ਦੇ ਖਾਤੇ ਵਿੱਚ ਦੇਤਾ। ਬਟ ਜਦੋਂ ਕਮੇਟੀ ਨੇ ਤੇ ਦਰਸ਼ਕਾਂ ਨੇ ਸਾਰਿਆਂ ਨੇ ਬਾਰ-ਬਾਰ ਰੀਪਲੇ ਦੇਖਿਆ, ਪੰਜ ਵਾਰੀ ਅਸੀਂ ਰੀਪਲੇ ਚਲਾਇਆ ਹੋਊਗਾ ਘੱਟੋ ਘੱਟ, ਤੇ ਬਕਾਇਦਾ ਸਲੋ ਕਰਕੇ ਵੀਡੀਓ ਜ਼ੂਮ ਕਰਕੇ ਦੇਖਿਆ, ਤੁਸੀਂ ਵੀ ਦਰਸ਼ਕ ਵੀਰ ਵੀ ਦੇਖ ਸਕਦੇ ਆ ਉਹਨੂੰ, ਠੀਕ ਹੈ। ਅੱਜ ਵੀ ਉਹ ਲਾਈਵ ਤੇ ਪਿਆ, ਸਟਾਰ ਫਤਿਹ ਤੇ ਪਿਆ, ਠੀਕ ਹੈ, ਇੱਕ ਦੋ ਤਿੰਨ ਤੇ ਪਿਆ, ਤੁਸੀਂ ਦੇਖ ਸਕਦੇ ਹੋ, ਜਿਹਦੇ ਤੇ ਤੁਸੀਂ ਹੁਣ ਤੱਕ ਸਾਰਾ ਮੇਲਾ ਦੇਖਦੇ ਆਏ ਹੋ। ਉਹਦੇ ਵਿੱਚ ਤੁਹਾਨੂੰ ਸਾਰਾ ਕਲੀਅਰ ਹੋ ਜਾਊਗਾ। ਕਮੇਟੀ ਦੀ ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਗਲਤੀ ਨਹੀਂ ਹੈਗੀ। ਅਸੀਂ ਸਾਰਾ ਚੈੱਕ ਕਰਕੇ ਜਿਹੜਾ ਬੈਸਟ ਜਾਫੀ ਦਾ ਟਰੈਕਟਰ ਐਲਾਨ ਕੀਤਾ ਉਹ ਆਪਣਾ ਕੜਿਆਲੇ ਦੀ ਟੀਮ ਦੇ ਖਿਡਾਰੀ ਦਾ ਨਾਮ ਕੀ ਸੀ? ਪ੍ਰਤਾਪ ਨੂੰ ਦਿੱਤਾ, ਕਿਉਂਕਿ ਉਹ ਉਹਦਾ ਬਣਦਾ ਸੀਗਾ। ਬਟ ਘਾਗੇ ਵਾਲਾ ਗੁਰਵਿੰਦਰ ਸਿੰਘ ਕਹਿੰਦਾ ਵੀ ਇਹ ਮੇਰਾ ਬਣਦਾ ਸੀਗਾ, ਉਹ ਪੁਆਇੰਟ ਪਿੱਛੇ ਹੀ ਹੋਇਆ। ਜਦੋਂ ਪੁਆਇੰਟ ਉਹ ਦੂਸਰੀ ਟੀਮ ਨੂੰ ਚਲੇ ਗਿਆ ਤਾਂ ਵੀ ਚਾਰ ਰੇਡਾਂ ਘੱਟੋ ਘੱਟ ਰਹਿੰਦੀਆਂ ਸੀਗੀਆਂ ਪੈਣ ਤੇ, ਦੋ ਦੋ ਰੇਡਾਂ ਹੋਰ ਪੈਣੀਆਂ ਸੀ। ਬਟ ਉਹ ਨਾ ਉਹ ਖੇਲਣ ਆਏ ਆ। ਕਮੇਟੀ ਉਰੇ ਦੋ ਘੰਟੇ ਮੈਚ ਨੂੰ ਅਨਾਉਂਸਮੈਂਟ ਕਰਦੀ ਰਹੀ ਆ ਵੀ ਤੁਸੀਂ ਆਓ, ਬਾਕੀ ਦਾ ਮੈਚ ਖੇਲੋ ਤੇ ਫੈਸਲਾ ਅਸੀਂ ਕਰ ਸਕੀਏ, ਬਟ ਉਹ ਨਹੀਂ ਆਏ। ਤੇ ਹੁਣ ਉਹ ਇਹੀ ਚੀਜ਼ ਤੇ ਅੜੇ ਹੋਏ ਨੇ ਕਿ ਜਿਹੜਾ ਟਰੈਕਟਰ ਹੈ ਸਾਡਾ ਬਣਦਾ ਤੇ ਸਾਨੂੰ ਦੋ। ਸਾਡੇ ਕੋਲ ਉਹਨਾਂ ਦਾ ਫਸਟ ਪ੍ਰਾਈਜ਼ ਬਣਦਾ ਸੀਗਾ ਪਝੱਤਰ ਹਜ਼ਾਰ ਰੁਪਇਆ ਇਨਾਮ ਹੈ ਤੇ ਉਹਨਾਂ ਦੇ ਟੀਮ ਦਾ ਬੈਸਟ ਰੇਡਰ ਹੈ ਇੱਕ। ਆਹ ਟਰੈਕਟਰ ਸਾਡੇ ਕੋਲ ਖੜਾ, ਤੁਸੀਂ ਦੇਖ ਸਕਦੇ ਹੋ, ਇਹ ਵੀ ਉਹ ਲੈ ਕੇ ਨਹੀਂ ਗਏ।
ਗੁਰਵਿੰਦਰ ਘਾਗੇਆਣੇ ਦੀਆਂ ਰੇਡਾਂ ਤੇ ਸੰਤਾਲੀ ਹਜ਼ਾਰ ਰੁਪਇਆ ਜੱਫੇ ਤੇ ਲੱਗਿਆ ਸੀ ਉਹਦੀਆਂ 'ਚ, ਤੇ ਉਹ ਜੱਫਾ ਵੀ ਅ, ਜਿਹੜਾ ਪੈਸਾ ਬਣਦਾ ਉਹ ਵੀ ਨਹੀਂ ਉਹ ਲੈ ਕੇ ਗਿਆ। ਉਹ ਸਾਰਾ ਚੀਜ਼ ਸਾਡੇ ਕੋਲ ਛੱਡ ਕੇ ਗਿਆ, ਸਾਡੇ ਕੋਲ ਤਿਆਰ ਖੜੀ ਹੈ, ਉਹ ਜਦੋਂ ਮਰਜ਼ੀ ਆ ਕੇ ਲਿਜਾ ਸਕਦੇ ਨੇ। ਪਹਿਲਾ ਇਨਾਮ ਉਹਨਾਂ ਦਾ ਪਝੱਤਰ ਹਜ਼ਾਰ ਹੈ, ਇੱਕ ਉਹਨਾਂ ਦਾ ਰੇਡਰ ਹੈ, ਉਹਦਾ ਇਹ ਟਰੈਕਟਰ ਬਣਦਾ ਹੈ, ਠੀਕ ਹੈ ਜੀ। ਤੇ ਕ- ਜੇ ਤੁਹਾਨੂੰ ਕਿਤੇ ਕਮੇਟੀ ਇਹਦੇ ਵਿੱਚ ਗਲਤ ਲੱਗਦੀ ਹੈ, ਤੁਸੀਂ ਕਮੈਂਟ ਕਰਕੇ ਸਾਨੂੰ ਦੱਸ ਸਕਦੇ ਹੋ ਇਸ ਲਾਈਵ ਤੇ ਕਿ ਅ, ਕਮੇਟੀ ਦਾ ਕਿਤੇ ਕਸੂਰ ਹੈਗਾ, ਜਾਂ ਤੁਸੀਂ ਲਾਈਵ ਨੂੰ ਖੁਦ ਵੀ ਦੇਖ ਸਕਦੇ ਹੋ ਕਿ ਕਿੱਥੇ ਕਮੇਟੀ ਗਲਤ ਹੈ। ਜਿਹੜਾ ਫੈਸਲਾ ਅਸੀਂ ਲਿਆ ਬਿਲਕੁਲ ਸਹੀ ਲਿਆ, ਬਟ ਉਹ ਚਾਹੁੰਦਾ ਹੈ ਗੁਰਵਿੰਦਰ ਜਾਣ ਜਾਣ ਕੇ ਕਰ ਰਿਹਾ ਕਿ ਇਹ ਜਿਹੜਾ ਟਰੈਕਟਰ ਹੈ ਅ, ਜਾਫੀ ਵਾਲਾ, ਉਹ ਮੈਨੂੰ ਦਿੱਤਾ ਜਾਵੇ, ਜਦੋਂ ਕਿ ਉਹ ਉਹਦਾ ਬਣਦਾ ਨਹੀਂ ਹੈ। ਦਰਸ਼ਕਾਂ ਨੇ ਵੀ ਦੇਖਿਆ, ਫੈਸਲਾ ਵੀ ਦਿੱਤਾ ਹੈ ਤੇ ਕਮੇਟੀ ਨੇ ਵੀ ਸਾਰੇ ਨੇ ਦੇਖਿਆ। ਲਾਈਵ ਅਸੀਂ ਘੱਟੋ ਘੱਟ ਪੰਜ ਵਾਰ ਦੇਖਿਆ ਜੀ ਰੀਪਲੇ ਕਰਕੇ, ਤੇ ਅਸੀਂ ਹਜੇ ਤੱਕ ਇੱਥੇ ਖੜੇ ਆ, ਉਹਨਾਂ ਦਾ ਵੇਟ ਕਰ ਰਹੇ ਆ ਵੀ ਉਹ ਆਪਣਾ ਇਨਾਮ ਲੈ ਕੇ ਜਾਣ ਸਾਡੇ ਕੋਲੋਂ। ਕਮੇਟੀ ਟਾਈਮ ਦੇਖ ਲਓ, ਤੁਹਾਨੂੰ ਘੜੀ ਦੇ ਨੋਟ ਕਰਵਾ ਦਿੰਦੇ ਆ, ਸਵਾ ਤਿੰਨ ਹੋ ਗਏ ਨੇ, ਸਤਾਈ ਤਰੀਕ ਹੋ ਗਈ ਹੈ, ਛੱਬੀ ਤਰੀਕ ਨੂੰ ਸਾਡਾ ਮੈਚ ਸੀਗਾ।
ਫੋਨ ਚ ਦਿਖਾ ਦੇ, ਫੋਨ ਚ ਫੋਨ ਚ ਫੋਨ ਵਾਲਾ ਕੇ ਦਿਖਾਓ ਬਾਈ ਇੱਕ ਵਾਰ।
ਠੀਕ ਹੈ ਜੀ। ਤੇ ਆਪਣਾ ਬੈਸਟ ਰੇਡਰ ਵਾਲਾ ਟਰੈਕਟਰ ਤੇ ਇਨਾਮ ਤੇ ਜੋ ਉਹਨਾਂ ਦੀਆਂ ਰੇਡਾਂ ਦੇ ਪੈਸੇ ਲੱਗੇ ਸੀਗੇ ਸੰਤਾਲੀ ਹਜ਼ਾਰ ਰੁਪਏ ਸਾਡੇ ਕੋਲ ਪਿਆ, ਸਾਡੇ ਕੋਲ ਅ, ਜਦੋਂ ਮਰਜ਼ੀ ਆ ਕੇ ਲਿਜਾ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ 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 ਸਾਰੇ ਗੱਲ।
ਦੇਖੀ ਵੀਰੇ।